ਇਹ ਜਿਹੜੀ ਯੂਨੀਵਰਸਿਟੀ ਬਚਾਉਣ ਦੀ ਲੜਾਈ ਸੀ, ਇਹ ਭਗਵੰਤ ਮਾਨ ਨੂੰ ਲੜਨੀ ਚਾਹੀਦੀ ਸੀ, ਪਰ ਹੁਣ ਉਹ ਪੰਜਾਬ ਦੇ ਲੋਕਾਂ ਨਾਲ ਖੜਨ ਦੀ ਬਜਾਏ ਜਾ ਕੇ ਮੋਦੀ ਨਾਲ ਖੜ ਰਹੇ ਆ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਇਹ ਤਾਂ ਵਿਧਾਨ ਸਭਾ ਸੂਰਾਂ ਦਾ ਵਾੜਾ, ਇੱਥੇ ਜਿਹਨੂੰ ਮਰਜ਼ੀ ਭੇ ਭੇਜ ਦਿਓ, ਉਹਨਾਂ ਨੇ ਗੰਦ ਖਾਣਾ ਤੇ ਗੰਦ ਬੋਲਣਾ ਉੱਥੇ। ਭਗਵੰਤ ਮਾਨ ਦੀ ਸਰਕਾਰ ਇਹ ਕਹਿ ਰਹੀ ਹੋਵੇ ਕਿ ਅਸੀਂ ਜੀ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਮਸਲਾ, ਉਹਨਾਂ ਤੋਂ ਅਸੀਂ ਕੀ ਆਸ ਕਰ ਸਕਦੇ ਹਾਂ? ਇਹ ਮਸਲਾ ਆ ਲੜਾਈ ਜੰਗ ਦੇ ਮੈਦਾਨ 'ਚ ਹੱਲ ਹੋਣਾ, ਇਹ ਕੋਰਟਾਂ 'ਚ ਹੱਲ ਨਹੀਂ ਹੋਣਾ। ਜੇ ਲੜਾਂਗੇ ਤਾਂ ਨਿਬੇੜਾ ਹੋ ਜੂ। ਇਹ ਗੱਲ ਕਿਸਾਨ ਅੰਦੋਲਨ ਤੋਂ ਸਿੱਖਣੀ ਚਾਹੀਦੀ ਆ। ਉਹ ਸੁਪਰੀਮ ਕੋਰਟ ਨਹੀਂ ਗਏ, ਉਹ ਹਾਈ ਕੋਰਟ ਨਹੀਂ ਗਏ, ਉਹਨਾਂ ਨੇ ਦਿੱਲੀ ਘੇਰੀ। ਤੇ ਅੱਜ ਇਹੀ ਪੰਜਾਬ ਦੇ ਵਿਦਿਆਰਥੀਆਂ ਨੇ ਇਤਿਹਾਸ ਦੁਬਾਰਾ ਦੁਹਰਾਤਾ ਕਿ ਫੈਸਲੇ ਕੋਰਟਾਂ 'ਚ ਨਹੀਂ ਹੋਣਗੇ, ਲੜਾਈ ਦੇ ਮੈਦਾਨ 'ਚ ਹੋਣਗੇ। ਕਹਿੰਦਾ ਸੀ ਨਰਿੰਦਰ ਮੋਦੀ ਕਿ ਮੇਰਾ ਛਪੰਜਾ ਇੰਚ ਦਾ ਸੀਨਾ ਤੇ ਮੈਂ ਪਿੱਛੇ ਨਹੀਂ ਹਟਦਾ। ਪਹਿਲਾਂ ਤਾਂ ਉਹਨੂੰ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੇ ਕਿਸਾਨ ਅੰਦੋਲਨ ਤੋਂ ਪਿੱਛੇ ਹਟਾਇਆ। ਉਹ ਤੋਂ ਵੱਧ ਆ ਮਸਲੇ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਤੇ ਪੰਜਾਬ ਦੇ ਵਿਦਿਆਰਥੀਆਂ ਨੇ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਫੈਸਲਾ ਵਾਪਸ ਲੈਣ ਦੇ ਲਈ ਮਜਬੂਰ ਕੀਤਾ ਤੇ ਅੱਜ ਉਹ ਸੈਨੇਟ ਦਾ ਨੋਟੀਫਿਕੇਸ਼ਨ ਰੱਦੀ ਦੀ ਟੋਕਰੀ ਦੇ ਵਿੱਚ ਪਿਆ। ਸਾਡੀ ਯੂਨੀਵਰਸਿਟੀ ਤੁਸੀਂ ਖੋਹ ਕੇ ਲਿਜਾਓ, ਫਿਰ ਤੇ ਤੁਸੀਂ ਕਹੋਗੇ ਪੰਜਾਬ ਯੂਨੀਵਰਸਿਟੀ ਦੇ ਚੰਡੀਗੜ੍ਹ 'ਚ ਵੜੇ ਨਾ, ਇਹ ਕਿੱਦਾਂ ਹੋ ਸਕਦਾ?
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਖੜੇ ਹਾਂ। ਅੱਜ ਜੋ ਕੁਝ ਵਾਪਰਿਆ ਸਭ ਨੇ ਦੇਖਿਆ ਕਿ ਇਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਦੀਆਂ ਜੋ ਨਾਕਾਮ ਕੋਸ਼ਿਸ਼ਾਂ ਦੇ ਬਾਵਜੂਦ ਨੌਜਵਾਨੀ ਹੈ ਜਿਹੜੀ, ਜੋ ਵਿਦਿਆਰਥੀ ਨੇ, ਜੋ ਜਥੇਬੰਦੀਆਂ ਨੇ, ਉਹ ਕਿਸ ਤਰੀਕੇ ਨਾਲ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਈਆਂ। ਤਾਂ ਉੱਥੇ ਹੀ ਸਾਡੇ ਨਾਲ ਪੀਐਸਯੂ ਦੇ ਸੂਬਾ ਪ੍ਰਧਾਨ ਹੋਣਗੇ, ਗੱਲਬਾਤ ਕਰਦੇ ਹਾਂ ਰਣਬੀਰ ਸਿੰਘ ਕੋਰੜਾ ਦੇ ਨਾਲ। ਸਭ ਤੋਂ ਪਹਿਲਾਂ ਬਾਈ, ਜੋ ਕੁਝ ਅੱਜ ਵਾਪਰਿਆ, ਚੰਡੀਗੜ੍ਹ ਪੁਲਿਸ ਨੇ ਜੋ ਨਾਕੇਬੰਦੀ ਕੀਤੀ, ਉਸ ਤੋਂ ਬਾਅਦ ਗ੍ਰਿਫਤਾਰੀਆਂ ਤੱਕ ਕੀਤੀਆਂ, ਮਤਲਬ ਉਸ ਦੇ ਬਾਵਜੂਦ ਜੋ ਵਿਦਿਆਰਥੀ ਨੇ, ਜਥੇਬੰਦੀਆਂ ਨੇ, ਉਹ ਦਾਖਲ ਹੋ ਗਈ ਯੂਨੀਵਰਸਿਟੀ। ਕਿਵੇਂ ਦੇਖਦੇ ਹੋ ਸਭ ਕੁਝ ਵਾਪਰਿਆ ਅੱਜ?
ਪੰਜਾਬ ਦੀ ਕਹਾਵਤ ਆ ਕਿ ਦਰਿਆਵਾਂ ਨੂੰ ਕੋਈ ਬੰਨ੍ਹ ਨਹੀਂ ਮਾਰ ਸਕਦਾ, ਤੇ ਪੰਜਾਬੀ ਉਹ ਵਗਦੇ ਦਰਿਆ ਨੇ ਤੇ ਉਹਨਾਂ ਨੇ ਅੱਜ ਸਾਬਤ ਕਰਤਾ ਕਿ ਇਹਨਾਂ ਨੂੰ ਕੋਈ ਬੰਨ੍ਹ ਨਹੀਂ ਮਾਰ ਸਕਦਾ। ਸਾਡੀ ਯੂਨੀਵਰਸਿਟੀ ਤੁਸੀਂ ਖੋਹ ਕੇ ਲਿਜਾਓ, ਇੱਥੇ ਤੁਸੀਂ ਸੰਘ ਦਾ ਸਿਲੇਬਸ, ਸੰਘ ਦੀ ਆਈਡੀਓਲੋਜੀ ਲਾਗੂ ਕਰੋ ਤੇ ਆਪਣੀ ਮਰਜ਼ੀ ਦੇ ਨਾਲ ਕਰਨ ਦੇ ਧੱਕੇ ਦੇ ਨਾਲ ਤੁਸੀਂ ਪੰਜਾਬ ਦੇ ਗਲ ਤੇ ਗੂਠਾ ਲਾ ਕੇ ਕਰਨ ਦੀ ਕੋਸ਼ਿਸ਼ ਕਰੋ, ਫਿਰ ਤੇ ਤੁਸੀਂ ਕਹੋਗੇ ਪੰਜਾਬ ਯੂਨੀਵਰਸਿਟੀ ਦੇ ਚੰਡੀਗੜ੍ਹ 'ਚ ਵੜੇ ਨਾ, ਇਹ ਕਿੱਦਾਂ ਹੋ ਸਕਦਾ? ਜਦੋਂ ਤੁਸੀਂ ਸ਼ੰਭੂ ਵੈਰੀ ਬੈਰੀਕੇਡ ਲਾਏ ਸੀ ਕਿਸਾਨ ਅੰਦੋਲਨ ਵੇਲੇ, ਕਿਸਾਨਾਂ ਨੇ ਤਾਂ ਉਹ ਵੀ ਚੱਕਤੇ ਸੀ। ਇਸ ਕਰਕੇ ਅੱਜ ਪੰਜਾਬ ਦੀ ਜਵਾਨੀ ਨੇ ਸਾਬਤ ਕਰਤਾ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੀ ਆ ਤੇ ਪੰਜਾਬੀ ਕਿਸੇ ਵੀ ਹਾਲਤ ਦੇ ਵਿੱਚ ਇਹਨੂੰ ਮੋਦੀ ਔਰ ਅਮਿਤ ਸ਼ਾਹ ਦੀ ਝੋਲੀ ਦੇ ਵਿੱਚ ਪੈਣ ਨਹੀਂ ਦੇਣਗੇ। ਜਿਹੜੀ ਸਰਕਾਰ ਇਹ ਕਹਿੰਦਾ ਸੀ ਨਰਿੰਦਰ ਮੋਦੀ ਕਿ ਮੇਰਾ ਛਪੰਜਾ ਇੰਚ ਦਾ ਸੀਨਾ ਤੇ ਮੈਂ ਪਿੱਛੇ ਨਹੀਂ ਹਟਦਾ। ਪਹਿਲਾਂ ਤਾਂ ਉਹਨੂੰ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੇ ਕਿਸਾਨ ਅੰਦੋਲਨ ਤੋਂ ਪਿੱਛੇ ਹਟਾਇਆ, ਉਹ ਤੋਂ ਵੱਧ ਆ ਮਸਲੇ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਤੇ ਪੰਜਾਬ ਦੇ ਵਿਦਿਆਰਥੀਆਂ ਨੇ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਫੈਸਲਾ ਵਾਪਸ ਲੈਣ ਦੇ ਲਈ ਮਜਬੂਰ ਕੀਤਾ ਤੇ ਅੱਜ ਉਹ ਸੈਨੇਟ ਦਾ ਨੋਟੀਫਿਕੇਸ਼ਨ ਰੱਦੀ ਦੀ ਟੋਕਰੀ ਦੇ ਵਿੱਚ ਪਿਆ। ਇਹ ਲੜਨ ਵਾਲੇ ਲੋਕਾਂ ਦੀ ਜਿੱਤ ਆ। ਬਥੇਰੇ ਬੈਰੀਕੇਡ ਲਾਏ ਆ, ਚੱਪੇ ਚੱਪੇ ਤੇ ਬੈਰੀਕੇਡ ਨੇ ਪੰਜਾਬ ਦੇ ਵਿੱਚ, ਜਦੋਂ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਦੇ ਆ, ਪਰ ਉਹ ਚੱਪੇ ਚੱਪੇ ਦੇ ਬੈਰੀਕੇਡ ਟੁੱਟੇ ਤੋੜ ਰਹੇ ਆ। ਉਹ ਮੈਕਸ ਹਸਪੀਟਲ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਇਕੱਠੇ ਹੋਏ ਆ, ਉਹ ਬੈਰੀਕੇਡ ਤੋੜ ਕੇ ਅੰਦਰ ਵੜ ਰਹੇ ਨੇ ਚੰਡੀਗੜ੍ਹ ਦੇ ਵਿੱਚ ਤੇ ਵੱਡਾ ਹਿੱਸਾ ਆ ਇੱਕ ਨੰਬਰ ਗੇਟ ਤੋੜ ਕੇ ਅੰਦਰ ਵੜ ਚੁੱਕੇ ਆ। ਇਹ ਪੰਜਾਬ ਦੇ ਲੋਕਾਂ ਨੇ ਦਿਖਾਤਾ ਕਿ ਇਹਨਾਂ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਅੱਛਾ, ਕੇਂਦਰ ਦੇ ਵੱਲੋਂ ਤਾਂ ਰੋਕਿਆ ਗਿਆ, ਪਰ ਉੱਥੇ ਹੀ ਪੰਜਾਬ ਦੇ ਵਿੱਚ ਵੀ ਕਹਿੰਦੇ ਕਿ ਪੰਜਾਬ ਪੁਲਿਸ ਦੇ ਵੱਲੋਂ ਕਈ ਆਗੂਆਂ ਨੂੰ ਫੋਨ ਕੀਤੇ ਗਏ, ਘਰਾਂ ਵਿੱਚ ਛਾਪੇ ਮਾਰੇ ਗਏ ਕਿ ਭਾਈ ਚੰਡੀਗੜ੍ਹ ਨਹੀਂ ਜਾਣਾ। ਇੱਕ ਪਾਸੇ ਸਰਕਾਰ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਯੂਨੀਵਰਸਿਟੀ ਜਾਣ ਨਹੀਂ ਦੇਵਾਂਗੇ, ਪਰ ਦੂਸਰੇ ਪਾਸੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਨੀਆਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਯੂਨੀਵਰਸਿਟੀ ਬਚਾਉਣ ਦੀ ਲੜਾਈ ਸੀ, ਇਹ ਭਗਵੰਤ ਮਾਨ ਨੂੰ ਲੜਨੀ ਚਾਹੀਦੀ ਸੀ। ਉਹ ਸਟੇਟ ਦਾ ਮੁਖੀ ਆ, ਪਰ ਉਹਦੀ ਲੜਾਈ ਆ ਵਿਦਿਆਰਥੀਆਂ ਨੇ ਲੜੀ ਆ। ਪਰ ਹੁਣ ਉਹ ਪੰਜਾਬ ਦੇ ਲੋਕਾਂ ਨਾਲ ਖੜਨ ਦੀ ਬਜਾਏ ਜਾ ਕੇ ਮੋਦੀ ਨਾਲ ਖੜ ਰਹੇ ਆ। ਪੰਜਾਬ ਪੁਲਿਸ ਰੋਕਣ ਲੱਗੀ ਹੋਈ ਆ ਬੈਰੀਕੇਡ ਲਾ ਕੇ ਕਿ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣਾ। ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਇਹ ਕਹਿ ਰਹੀ ਹੋਵੇ ਕਿ ਅਸੀਂ ਜੀ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਮਸਲਾ, ਉਹਨਾਂ ਤੋਂ ਅਸੀਂ ਕੀ ਆਸ ਕਰ ਸਕਦੇ ਹਾਂ? ਇਹ ਮਸਲਾ ਆ ਲੜਾਈ ਜੰਗ ਦੇ ਮੈਦਾਨ 'ਚ ਹੱਲ ਹੋਣਾ, ਇਹ ਕੋਰਟਾਂ 'ਚ ਹੱਲ ਨਹੀਂ ਹੋਣਾ। ਕੋਰਟਾਂ 'ਚ ਤਾਂ ਸੈਂਕੜੇ ਕੇਸ ਚੱਲਦੇ ਆ, ਕਿੰਨਾਂ ਦਾ ਨਿਬੇੜਾ ਹੋ ਗਿਆ ਅੱਜ ਤੱਕ? ਐਸ ਵਾਈ ਐਲ ਦਾ ਨਿਬੇੜਾ ਹੋ ਗਿਆ, ਪੰਜਾਬ ਦੇ ਪੰਜਾਬੀ ਬੋਲਦੇ ਕੋਈ ਇਲਾਕਿਆਂ ਦਾ ਨਿਬੇੜਾ ਹੋ ਗਿਆ, ਧਾਰਾ ਜਿਹੜੀ ਉੱਨੀ ਸੌ ਛਿਆਹਠ ਪੁਨਰਗਠਨ ਐਕਟ ਦੀ ਅਠੱਤਰ ਉਨਾਸੀ ਅੱਸੀ, ਉਹਦਾ ਕੋਈ ਨਿਬੇੜਾ ਹੋ ਗਿਆ? ਜੇ ਲੜਾਂਗੇ ਤਾਂ ਨਿਬੇੜਾ ਹੋ ਜੂ। ਇਹ ਗੱਲ ਕਿਸਾਨ ਅੰਦੋਲਨ ਤੋਂ ਸਿੱਖਣੀ ਚਾਹੀਦੀ ਆ। ਉਹ ਸੁਪਰੀਮ ਕੋਰਟ ਨਹੀਂ ਗਏ, ਉਹ ਹਾਈ ਕੋਰਟ ਨਹੀਂ ਗਏ, ਉਹਨਾਂ ਨੇ ਦਿੱਲੀ ਘੇਰੀ। ਤੇ ਅੱਜ ਇਹੀ ਪੰਜਾਬ ਦੇ ਵਿਦਿਆਰਥੀਆਂ ਨੇ ਇਤਿਹਾਸ ਦੁਬਾਰਾ ਦੁਹਰਾਤਾ ਕਿ ਫੈਸਲੇ ਕੋਰਟਾਂ 'ਚ ਨਹੀਂ ਹੋਣਗੇ, ਲੜਾਈ ਦੇ ਮੈਦਾਨ 'ਚ ਹੋਣਗੇ।
ਪਰ ਲੋਕਾਂ ਨੂੰ ਤਾਂ ਉਮੀਦ ਸੀ ਨਾ ਕਿ ਅਸੀਂ ਬਾਨਵੇਂ ਚੁਣ ਕੇ ਭੇਜੇ ਨੇ, ਵਿਧਾਨ ਸਭਾ ਪੰਜਾਬ ਦੀ ਬਣਾਈ ਹੈ, ਤਾਂ ਉਹ ਸਾਡੇ ਨਾਲ ਖੜਨਗੇ ਆ ਕੇ, ਪਰ ਇੱਥੇ ਇੱਕ ਵੀ ਮੰਤਰੀ ਜਾਂ ਮੁੱਖ ਮੰਤਰੀ ਦਾ ਇੱਕ ਵਾਰ ਵੀ ਨਾ ਆਉਣਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦ ਕੇਜਰੀਵਾਲ ਨੂੰ ਪੁਲਿਸ ਫੜਦੀ ਹੈ ਤਾਂ ਧਰਨੇ ਲਾ ਦਿੱਤੇ ਜਾਂਦੇ ਦਿੱਲੀ ਜਾ ਕੇ, ਪਰ ਦਿੱਲੀ ਤੋਂ ਨੇੜੇ ਚੰਡੀਗੜ੍ਹ, ਇੱਥੇ ਕਿਉਂ ਨਹੀਂ ਪਹੁੰਚੇ ਹੋ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੇਸਿਕਲੀ ਉਹ ਸੰਘ ਦੀ ਬੀ ਟੀਮ ਹੈ। ਭਾਜਪਾ ਏ ਟੀਮ ਆ, ਆਮ ਆਦਮੀ ਪਾਰਟੀ ਬੀ ਟੀਮ ਹੈ। ਆਮ ਆਦਮੀ ਪਾਰਟੀ ਨੇ ਹੁਣ ਤੱਕ ਜਿਹੜੇ ਸੰਘ ਦੇ ਪੋਲੀਟੀਕਲ ਏਜੰਡੇ ਆ, ਰਾਮ ਮੰਦਿਰ ਦਾ ਮੁੱਦਾ, ਧਾਰਾ ਤਿੰਨ ਸੌ ਸੱਤਰ ਦਾ ਮੁੱਦਾ ਮੁੱਦਾ ਇੱਕਸਾਰ ਸਿਵਲ ਕੋਡ ਦਾ ਮੁੱਦਾ, ਇਹਨਾਂ ਸਾਰਿਆਂ ਦੇ ਉੱਤੇ ਬੀਜੇਪੀ ਨਾਲ ਸਹਿਮਤੀ ਪ੍ਰਗਟ ਕੀਤੀ ਆ ਕਿ ਅਸੀਂ ਸੰਘ ਨਾਲ ਸਹਿਮਤ ਆ। ਸਿਰਫ ਔਰ ਸਿਰਫ ਜਿਹੜੇ ਕੁਝ ਪ੍ਰਸ਼ਾਸਨਿਕ ਮੁੱਦੇ ਆ, ਉਹਨਾਂ ਉੱਤੇ ਇਹਨਾਂ ਦਾ ਟਕਰਾਅ ਦੇਖਣ ਨੂੰ ਮਿਲਦਾ। ਇਸ ਕਰਕੇ ਇਹ ਬਿਲਕੁਲ ਇਹਨਾਂ ਤੋਂ ਆਸ ਨਹੀਂ ਕਰਨੀ ਚਾਹੀਦੀ ਕਿ ਬਾਨਵੇਂ ਚੁਰਾਨਵੇਂ ਜਿੰਨੇ ਹੈਗੇ ਆ ਇਸ ਟਾਈਮ ਵੀ ਇਹ ਪੰਜਾਬ ਦੇ ਲੋਕਾਂ ਦੇ ਮਾਮਲਿਆਂ ਤੇ ਕਿਤੇ ਬੋਲਣਗੇ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਆ। ਇਹ ਤਾਂ ਵਿਧਾਨ ਸਭਾ ਸੂਰਾਂ ਦਾ ਵਾੜਾ, ਇੱਥੇ ਜਿਹਨੂੰ ਮਰਜ਼ੀ ਭੇ ਭੇਜ ਦਿਓ, ਉਹਨਾਂ ਨੇ ਗੰਦ ਖਾਣਾ ਤੇ ਗੰਦ ਬੋਲਣਾ ਉੱਥੇ।
ਕੀ ਲੱਗਦਾ ਮਤਲਬ ਆਹ ਮੰਗ ਤੋਂ ਬਾਅਦ, ਜਿਵੇਂ ਇਹ ਜਿਹੜੀ ਐਫੀਡੇਵਿਟ ਤੋਂ ਮੰਗ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਨੋਟੀਫਿਕੇਸ਼ਨ ਆਉਂਦਾ, ਉਸ ਤੋਂ ਬਾਅਦ ਹੁਣ ਚੋਣਾਂ ਤੇ ਆ ਗਈ ਹੈ, ਇਹ ਲੱਗਦਾ ਕਿ ਚਲਦੀ ਚਲਦੀ ਮੰਗਾਂ ਮਤਲਬ ਹੋਰ ਮੰਗਾਂ ਵੀ ਸਾਹਮਣੇ ਆਉਣਗੇ ਤਾਂ ਸੰਘਰਸ਼ ਕੋਈ ਹੋਰ ਰੂਪ ਵੀ ਲੈ ਸਕਦਾ ਹੈ?
ਦੇਖੋ, ਜਦੋਂ ਵੀ ਕੋਈ ਸੰਘਰਸ਼ ਸ਼ੁਰੂ ਹੁੰਦਾ, ਉਹ ਕਿਸੇ ਇੱਕ ਛੋਟੇ ਜਿਹੇ ਮੁੱਦੇ ਤੇ ਸ਼ੁਰੂ ਹੁੰਦਾ ਤੇ ਉਹ ਬਹੁਤ ਵੱਡੇ ਮੁੱਦੇ ਵਾਲੇ ਪਾਸੇ ਨੂੰ ਚੱਲ ਜਾਂਦਾ। ਦੁਨੀਆ ਦੇ ਵਿੱਚ ਸਾਡੇ ਕੋਲ ਉਦਾਹਰਨਾਂ ਨੇ, ਬੰਗਲਾਦੇਸ਼ ਦਾ ਅੰਦੋਲਨ ਹੋਇਆ, ਨੇਪਾਲ ਦਾ ਜੈਨਜੀ ਅੰਦੋਲਨ ਹੋਇਆ, ਸ਼੍ਰੀਲੰਕਾ ਦਾ ਅੰਦੋਲਨ ਹੋਇਆ। ਇਸ ਟਾਈਮ ਪੰਜਾਬ ਬੜੀ ਬੇਚੈਨੀ ਦੀ ਸਥਿਤੀ ਦੇ ਵਿੱਚ ਆ। ਪੰਜਾਬ ਦੇ ਲੋਕਾਂ ਨੇ ਝਾੜੂ ਨੂੰ ਇੰਨੀਆਂ ਵੋਟਾਂ ਪਾ ਕੇ ਇੱਕ ਬਦਲਾਅ ਦੇ ਲਈ ਲਿਆਂਦਾ ਸੀ, ਪਰ ਇਹ ਵੀ ਪੰਜਾਬ ਦੇ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰੇ। ਇਸ ਕਰਕੇ ਪੰਜਾਬ ਦੇ ਲੋਕ ਇੱਕ ਸੱਚਮੁੱਚ ਦਾ ਬਦਲਾਅ ਚਾਹੁੰਦੇ ਆ, ਜਿਹੜਾ ਇਹਨਾਂ ਦੇ ਪੰਜਾਬ ਦੇ ਇਕਨੋਮਿਕ ਇਸ਼ੂਆਂ ਨੂੰ, ਪੰਜਾਬ ਦੇ ਪੋਲੀਟੀਕਲ ਇਸ਼ੂਆਂ ਨੂੰ, ਪੰਜਾਬ ਦੇ ਸੋਸ਼ਲ ਇਸ਼ੂਆਂ ਨੂੰ ਹੱਲ ਕਰ ਸਕਦਾ ਹੋਵੇ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਪੋਲੀਟੀਕਲ ਪਾਰਟੀਆਂ ਤੋਂ ਕੋਈ ਬਹੁਤੀ ਆਸ ਨਹੀਂ ਹੈ। ਇਸ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਪੰਜਾਬ ਇੱਕ ਸੰਘਰਸ਼ ਦਾ ਮੈਦਾਨ ਬਣਨਾ। ਫੈਡਰਲ ਮੰਗਾਂ ਨੇ ਜਿਹੜੀਆਂ ਪੰਜਾਬ ਦੀਆਂ, ਪਾਣੀਆਂ ਵਾਲਾ ਮਸਲਾ ਪੰਜਾਬ ਦਾ, ਪੰਜਾਬੀ ਬੋਲਦੇ ਇਲਾਕੇ ਆ ਮਸਲਾ ਪੰਜਾਬ ਦਾ, ਉਹ ਪੰਜਾਬ ਦੇ ਕੇਂਦਰ ਦੇ ਵਿੱਚ ਆਉਣਗੇ ਤੇ ਉਹਨਾਂ ਉੱਤੇ ਸਟਰਗਲਾਂ ਹੋਣਗੀਆਂ।
ਮਤਲਬ ਜਿਵੇਂ ਨਾਰਾ ਵੀ ਹੈ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਕੀ ਲੱਗਦਾ ਵੀ ਇਹ ਜਿਹੜੀ ਇੱਕ ਪੰਜਾਬ ਯੂਨੀਵਰਸਿਟੀ ਤੋਂ ਸ਼ੁਰੂ ਹੁੰਦੀ ਹੁੰਦੀ ਗੱਲ ਚੰਡੀਗੜ੍ਹ ਤੇ ਜਾਊਗੀ, ਜਾਂ ਜਿਹੜੇ ਹੋਰ ਧੱਕੇ ਨੇ ਜੋ ਕੇਂਦਰ ਕਰ ਰਿਹਾ ਬੀਬੀਐਮਬੀ ਨੂੰ ਲੈ ਕੇ ਜਾਂ ਬੀਐਸਐਫ ਲਈ ਹੈ, ਮਤਲਬ ਉਹਨਾਂ ਉੱਤੇ ਵੀ ਸੰਘਰਸ਼ ਹੋਣਗੇ ਆਉਣ ਵਾਲੇ ਦਿਨਾਂ 'ਚ?
ਦੇਖੋ, ਤੁਸੀਂ ਇੱਕ ਗੱਲ ਸਮਝੋ ਆ ਸੈਨੇਟ ਵਾਲੇ ਮਸਲੇ ਤੋਂ, ਜੇ ਤੁਸੀਂ ਕਿਸੇ ਸਿੰਗਲ ਪੰਜਾਬ ਦੇ ਬੰਦੇ ਨੂੰ ਪੁੱਛੋਗੇ ਨਾ ਬਈ ਸੈਨੇਟ ਦਾ ਮਾਮਲਾ ਕੀ ਆ, ਤਾਂ ਉਹਨੇ ਕਹਿਣਾ ਵੀ ਸੈਨੇਟ ਦਾ ਨਹੀਂ ਮੈਨੂੰ ਪਤਾ ਹੈਗਾ, ਪਰ ਮੈਨੂੰ ਇੰਨਾ ਪਤਾ ਵੀ ਜਿਹੜਾ ਮੋਦੀ ਆ ਜਾਂ ਸੈਂਟਰ ਸਰਕਾਰ ਆ, ਉਹ ਸਾਡੀ ਯੂਨੀਵਰਸਿਟੀ ਲੈ ਕੇ ਚੱਲੀ ਆ। ਇਹ ਇੱਕ ਸੈਂਟੀਮੈਂਟ ਆ ਪੰਜਾਬ ਦੇ ਲੋਕਾਂ ਦੇ ਅੰਦਰ, ਜਿਹੜਾ ਇੱਕ ਯੂਨੀਵਰਸਿਟੀ ਨਾਲ, ਚੰਡੀਗੜ੍ਹ ਨਾਲ ਜੁੜਿਆ ਹੋਇਆ। ਇਹਨੂੰ ਜਦੇ ਵੀ ਸੈਂਟਰ ਕੋਈ ਵੀ ਧੱਕਾ ਕਰੂਗਾ ਤਾਂ ਉਹ ਸੈਂਟੀਮੈਂਟ ਉੱਠਣਾ। ਅੱਜ ਆ ਸਾਰਾ ਸੈਂਟੀਮੈਂਟ ਆਇਆ ਹੋਇਆ। ਇਹਨਾਂ 'ਚੋਂ ਵੱਡੇ ਹਿੱਸੇ ਨੂੰ ਸੈਨੇਟ ਦੇ ਕਿੰਨੇ ਮੈਂਬਰ ਆ, ਕੀ ਚੋਣ ਆ, ਇਹ ਨਹੀਂ ਪਤਾ, ਪਰ ਇਹਨਾਂ ਨੂੰ ਇਹ ਪਤਾ ਵੀ ਕੇਂਦਰ ਸ ਕੇਂਦਰੀਕਰਨ ਕਰ ਰਿਹਾ, ਚੰਡੀਗੜ੍ਹ ਯੂਨੀਵਰਸਿਟੀ ਨੂੰ ਲੈ ਕੇ ਜਾ ਰਿਹਾ, ਅਸੀਂ ਯੂਨੀਵਰਸਿਟੀ ਨਹੀਂ ਦੇਣੀ। ਇਹਦੇ ਵਿੱਚੋਂ ਹੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਉਹ ਸੈਂਟੀਮੈਂਟ ਵੀ ਆਊਗਾ। ਉਹ ਥੋੜ੍ਹੇ ਟਾਈਮ 'ਚ ਲੇਟ ਆ ਜਾਵੇ, ਪਰ ਉਹ ਦੇਰ ਸਵੇਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੁੱਦਾ ਖੜਨਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਖੜਨਾ, ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਨੂੰ, ਇਹ ਮੁੱਦਾ ਖੜਨਾ। ਇਸ ਕਰਕੇ ਪੰਜਾਬੀ ਇਹਦੇ ਉੱਤੇ ਆਉਣਗੇ ਤੇ ਬੋਲਣਗੇ।
ਗੱਲ ਆਪਾਂ ਨੌਜਵਾਨੀ ਦੀ ਕਰੀਏ ਤਾਂ ਨੌਜਵਾਨੀ ਜੋ ਕਿ ਜਿਹਨੂੰ ਪਹਿਲਾਂ ਕਹਿੰਦੇ ਸੀਗੇ ਕਿ ਭਾਈ ਪੰਜਾਬ ਦੀ ਨੌਜਵਾਨੀ ਨਸ਼ੇੜੀ ਹੈ, ਉਸ ਤੋਂ ਬਾਅਦ ਇਹ ਸੀਗਾ ਕਿ ਗਰਮ ਖਿਆਲੀ ਨੇ, ਮਤਲਬ ਜਲਦੀ ਭੜਕਾਉਣਾ ਸੌਖਾ ਇਹਨਾਂ ਨੂੰ। ਕੀ ਲੱਗਦਾ ਹੁਣ ਜਵਾਨ ਜਿਹੜੀ ਜਵਾਨੀ ਹੈ ਪੰਜਾਬ ਦੀ, ਉਹ ਵੀ ਸੰਘਰਸ਼ ਕਰਨਾ ਸਿੱਖ ਚੁੱਕੀ ਹੈ, ਜਾਂ ਇਹੀ ਮਤਲਬ ਫਾਇਦਾ ਹੋਊਗਾ ਪੰਜਾਬ ਨੂੰ ਵਾਲੇ ਦਿਨਾਂ?
ਦੇਖੋ, ਇਹਦੇ ਵਿੱਚ ਮੈਂ ਇੱਕ ਗੱਲ ਕਹੂੰਗਾ, ਜਿਹੜਾ ਕਿਸਾਨ ਅੰਦੋਲਨ ਸੀ ਨਾ, ਉਹ ਸਾਡੇ ਵਾਲੀ ਪੀੜ੍ਹੀ ਦੇ ਲਈ ਇੱਕ ਵੱਡੀ ਨਰਸਰੀ ਸਾਬਤ ਹੋਇਆ, ਇੱਕ ਪ੍ਰਯੋਗਸ਼ਾਲਾ ਸਾਬਤ ਹੋਇਆ, ਜਿੱਥੇ ਅਸੀਂ ਸ਼ਾਂਤਮਈ ਰਹਿ ਕੇ ਇੱਕ ਲੰਮਾ ਅੰਦੋਲਨ ਕਿਸ ਤਰੀਕੇ ਨਾਲ ਚਲਾਉਣਾ, ਕਿੱਥੇ ਬੈਰੀਕੇਡ ਤੋੜਨੇ ਆ, ਕਿੱਥੇ ਨਹੀਂ ਤੋੜਨੇ, ਇਹ ਜਿਸ ਤਰੀਕੇ ਨਾਲ ਕਿਸਾਨ ਅੰਦੋਲਨ ਤੋਂ ਸਿੱਖਿਆ, ਅੱਜ ਉਹੀ ਜਿਹੜਾ ਆਪਾਂ ਕਹਿ ਲਈਏ ਤਜਰਬਾ ਇਹ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੇ ਲਾਗੂ ਕੀਤਾ। ਜੇ ਗੇਟ ਬੰਦ ਕਰਦੇ ਸੀ ਤਾਂ ਵਿਦਿਆਰਥੀ ਗੇਟ ਬੰਦ ਕਰਕੇ ਸਾਰਿਆਂ ਨੂੰ ਐਂਟਰ ਕਰਾ ਲੈਂਦੇ ਸੀ, ਫਿਰ ਸ਼ਾਂਤਮਈ ਬੈਠ ਕੇ ਸਟੇਜ ਚਲਾਉਂਦੇ ਸੀ। ਇੱਥੇ ਕੋਈ ਹੁੱਲੜਬਾਜ਼ੀ ਨਹੀਂ ਹੋ ਰਹੀ। ਬਦੀ ਜਿਹੜੇ ਨੌਜਵਾਨਾਂ ਨੂੰ ਕਿਹਾ ਜਾਂਦਾ ਹੁੱਲੜਬਾਜ਼ ਨੇ, ਹਿਊਟਿੰਗ ਕਰਦੇ ਆ, ਚੀਕਾਂ ਮਾਰਦੇ ਆ, ਇੱਥੇ ਤੁਸੀਂ ਦੇਖਿਓ ਕਿੰਨੀਆਂ ਕੁੜੀਆਂ ਫਿਰ ਰਹੀਆਂ ਨੇ, ਧਰਨੇ ਦੇ ਵਿੱਚ ਬੈਠੀਆਂ ਨੇ। ਉਹ ਗੇਟ ਤੋੜਨ ਦੇ ਵਿੱਚ ਵੀ ਸ਼ਾਮਲ ਸੀ, ਧਰਨੇ 'ਚ ਵੀ ਸ਼ਾਮਲ ਨੇ। ਇਹ ਇੱਕ ਟੈਗ ਲਾਇਆ ਜਾਂਦਾ ਜਵਾਨੀ ਨੂੰ ਬਦਨਾਮ ਕਰਨ ਦੇ ਲਈ ਵੀ ਇਹ ਇਕੱਲੇ ਹਨੀ ਸਿੰਘ ਦੇ ਗੀਤਾਂ ਤੇ ਨੱਚਦੀ ਆ ਜਾਂ ਇਹ ਗੀਤਾਂ ਤੇ ਨੱਚਣ ਵਾਲੀ ਜਵਾਨੀ ਆ, ਪਰ ਇਹ ਗੀਤ ਇਹ ਜਵਾਨੀ ਖੰਡੇ ਦੀ ਧਾਰ ਤੇ ਨੱਚਣ ਵਾਲੀ ਆ ਤੇ ਉਹ ਅੱਜ ਸਾਬਤ ਕੀਤਾ ਤੁਹਾਡੇ ਸਾਹਮਣੇ ਆ। ਗੇਟ ਬੰਦ ਕੀਤਾ ਤੇ ਯੂਥ ਨੇ ਤੋੜ ਕੇ ਸਾਰਿਆਂ ਨੂੰ ਅੰਦਰ ਐਂਟਰ ਕਰਾਇਆ। ਇਸ ਕਰਕੇ ਇਹ ਅਲੱਗ-ਅਲੱਗ ਟੈਗ ਲਾਏ ਜਾਂਦੇ ਆ ਵੀ ਇਹ ਗਰਮ ਖਿਆਲੀ ਨੇ, ਅੱਤਵਾਦੀ ਨੇ, ਨਕਸਲੀਏ ਨੇ, ਮਾਓਇਸਟ ਨੇ, ਪਤਾ ਨਹੀਂ ਕਿਸ ਤਰ੍ਹਾਂ ਦੇ। ਪਰ ਪੰਜਾਬ ਦੀ ਜਵਾਨੀ ਆਪਣੇ ਮੁੱਦਿਆਂ ਤੇ ਲੜਨਾ ਜਾਣਦੀ ਆ ਤੇ ਆਉਣ ਵਾਲੇ ਸਮੇਂ ਵਿੱਚ ਇਹ ਕੇਂਦਰ ਦੀ ਸਰਕਾਰ ਨੂੰ ਚੰਗੇ ਜੌਹਰ ਦਿਖਾਊਗੀ।
ਬਹੁਤ ਧੰਨਵਾਦ ਬਾਈ ਜੀ।
ਸ਼ੁਕਰੀਆ ਜੀ।